ਸਾਰਿਆਂ ਤੋਂ ਪਹਿਲਾਂ ਪਾਉਂਦੇ ਹਾਂ ਫਤਿਹ ਦੀ ਸਾਂਝ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਟਾਈਮ ਹੋ ਚੁੱਕਿਆ ਸੀਗਾ, ਸ਼ਾਮ ਦੇ ਵੱਜ ਚੁੱਕੇ ਸੀ ਸਾਢੇ ਕੁ ਪੰਜ। ਸਬਜ਼ੀ ਵਗੈਰਾ ਦਾ ਕੋਈ ਵੀ ਜੁਗਾੜ ਨਹੀਂ ਸੀਗਾ ਅੱਜ ਮੇਰੇ ਕੋਲੇ। ਸਾਰਾ ਇੱਧਰਲੇ ਕੰਮਕਾਰ ਆਪਣੇ ਨਿਪਟਾ ਲੈਤੇ ਨੇ ਅਤੇ ਹੁਣ ਮੈਂ ਕੱਟ ਰਹੀ ਹਾਂ ਆਲੂ ਪਿਆਜ਼। ਅਤੇ ਮੈਂ ਸੋਚਿਆ, ਜਦ ਮੈਂ ਦੇਖਿਆ ਮਤਲਬ ਕਿ ਪਕੌੜੇ ਵੀ ਨਹੀਂ ਸੀ, ਬੜੀਆਂ ਵੀ ਨਹੀਂ ਸੀ, ਹੋਰ ਵੀ ਸਬਜ਼ੀਆਂ ਸੁਬਜ਼ੀਆਂ ਖਤਮ ਹੋ ਚੁੱਕੀਆਂ ਸੀਗੀਆਂ। ਪਹਿਲਾਂ ਮੈਂ ਹੋਰ ਕੰਮ ਕਰੀ ਗਈ। ਕੁਛ ਆ ਬਾਰਿਸ਼ਾਂ ਦੇ ਮੌਸਮ ਵਿੱਚ ਸਾਰਿਆਂ ਨੂੰ ਪਤਾ ਹੀ ਆ ਹੈ ਨਾ ਵੀ ਖਰਾਬ ਹੋਇਆ ਪੈਸਾ ਵੀ ਕੋਈ ਵੀ ਸਬਜ਼ੀ ਭਾਜੀ ਹੁਣ ਨਹੀਂ ਲੱਗਦੀ ਹੈ ਨਾ, ਸਾਰਿਆਂ ਦੀ ਔਖਾ ਹੋਇਆ ਪਿਆ। ਕੁਛ ਪਹਿਲਾਂ ਲੋਆਂ ਨੇ ਖਰਾਬ ਕਰਤਾ, ਫਿਰ ਬਾਰਿਸ਼ਾਂ ਜੀਆਂ ਨਾਲ ਖਰਾਬ ਹੋਣ ਲੱਗ ਗਿਆ। ਹਰੇਕ ਚੀਜ਼ ਹੀ ਇੰਨੀ ਮਹਿੰਗੀ ਹੋਈ ਪਈ ਆ। ਆਹ ਮੈਂ ਆਲੂ ਚੀਰ ਲਏ ਸੀ, ਪਿਆਜ਼ ਚੀਰ ਲਏ, ਉਹਦੇ ਨੂੰ ਤੜਕਾ ਲਾਉਣ ਨੂੰ, ਜਿਵੇਂ ਆਪਾਂ ਆਮ ਸਬਜ਼ੀ ਨੂੰ ਤੜਕਾ ਲਾਉਣੇ ਹੁੰਦੇ ਆ ਹੈ ਨਾ, ਉਵੇਂ ਤੜਕਾ ਲਾਉਣ ਨੂੰ ਲਸਣ, ਪਿਆਜ਼, ਜੋ ਵੀ ਅਦਰਕ ਵਗੈਰਾ, ਜੋ ਵੀ ਤੁਸੀਂ ਆਪਦਾ ਘਰੇ ਆਮ ਚੀਜ਼ਾਂ ਵਰਤਦੇ ਹੋ, ਉਹਨਾਂ ਤੋਂ ਤੜਕਾ ਲਾ ਲਓ। ਇੱਧਰ ਮੈਂ ਲਾ ਰਹੀ ਸੀਗੀ ਤੜਕਾ। ਮੈਂ ਕਿਹਾ ਪਹਿਲਾਂ ਮੈਂ ਜਿਹੜਾ ਮਸਾਲਾ ਰਗੜਿਆ ਉਹਨੂੰ ਤੜਕਾ ਲਾ ਲੈਂਦੀ ਹਾਂ। ਉਸ ਤੋਂ ਬਾਅਦ ਮੈਂ ਬਣਾਉਣ ਜਾ ਰਹੀ ਸੀ ਅੱਜ ਆਪਾਂ ਜਿਹੜੇ ਪਾਣੀ 'ਚ ਫਰਾਈ ਕਰਕੇ ਪਕੌੜੇ ਬਣਾਉਣੇ ਆ, ਉਹਨਾਂ ਦੀ ਆਪਾਂ ਸਬਜ਼ੀ ਬਣਾਵਾਂਗੇ। ਆਪਾਂ ਮੁੱਲ ਲੈ ਕੇ ਆਉਣੇ ਆ ਹੈ ਨਾ, ਨਾਲ ਤਾਂ ਉਹ ਤੇਲ 'ਚ ਫਰਾਈ ਕਰੇ ਹੁੰਦੇ ਨੇ, ਨਾਲੇ ਆਪਾਂ ਨੂੰ ਮਹਿੰਗੇ ਬਹੁਤ ਪੈਂਦੇ ਆ। ਘਰੇ ਮਾੜਾ ਮੋਟਾ ਦੋ ਮੁੱਠੀ ਬੇਸਣ ਨਾਲ ਇਹ ਤਿਆਰ ਹੋ ਜਾਂਦੇ ਨੇ ਅਤੇ ਪਾਣੀ 'ਚ ਫਰਾਈ ਕਰਕੇ ਆਪਾਂ ਪਕੌੜੇ ਬਣਾਵਾਂਗੇ। ਹੋ ਸਕਦਾ ਮੇਰੀਆਂ ਭੈਣਾਂ ਪਹਿਲਾਂ ਵੀ ਬਣਾਉਂਦੀਆਂ ਹੋਣ ਹੈ ਨਾ, ਕੁਛ ਮੇਰੀਆਂ ਭੈਣਾਂ ਨੂੰ ਪਤਾ ਵੀ ਹੁੰਦਾ, ਕੁਛ ਮੇਰੀਆਂ ਭੈਣਾਂ ਕਈ ਵਾਰ ਮੇਰੇ ਵਰਗੀਆਂ ਹੁੰਦੀਆਂ ਨੇ, ਦੱਸੇ ਪੁੱਸੇ ਤੋਂ ਪਤਾ ਲੱਗਦਾ। ਅਤੇ ਪਹਿਲਾਂ ਨਹੀਂ ਬਣਾਉਂਦੀ ਸੀ, ਹੁਣ ਆਪਾਂ ਨੇ ਦੋ ਤਿੰਨ ਵੇਰਾ ਇਹ ਬਣਾ ਲਈ ਨੇ। ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣਦੀ ਆ, ਇੱਕ ਵਾਰੀ ਟਰਾਈ ਜ਼ਰੂਰ ਕਰਕੇ ਦੇਖਿਓ। ਪਹਿਲਾਂ ਆਪਣੇ ਪਿਆਜ਼ ਅਤੇ ਲਸਣ ਤੜਕਾ ਲਾ ਲਾ ਤਾ, ਉਹਨਾਂ ਨੂੰ ਸਾਈਡ 'ਤੇ ਰੱਖਤਾ ਅਤੇ ਹੁਣ ਮੈਂ ਟਮਾਟਰ ਦਾ ਤੜਕਾ ਲਾ ਕੇ ਵੀ ਉਹਦੇ 'ਚ ਪਾ ਦਿੰਦੇ ਆਪਾਂ ਹੈ ਨਾ, ਤਾਂ ਕਿ ਟਮਾਟਰ ਕ ਮਤਲਬ ਕਿ ਪਿਆਜ਼ ਪੂਜ ਕੱਚੇ ਨਾ ਰਹਿ ਜਾਣ, ਥੋੜ੍ਹੇ ਜਿਹੇ ਪਿਆਜ਼ ਭੁੱਜ ਜਾਣ, ਫਿਰ ਆਪਾਂ ਟਮਾਟਰ ਦਾ ਜਿਹੜਾ ਆਪਾਂ ਟਮਾਟਰਾਂ ਦੀ ਗ੍ਰੇਵੀ ਬਣਾਈ ਆ ਉਹ ਵਿੱਚ ਪਾ ਦਾਂਗੇ। ਅਤੇ ਆਹ ਸਾਰਾ ਆਪਣੇ ਮਸਾਲਾ ਪਾਤਾ। ਆਹ ਮੇਰੇ ਮੇਥੇ ਸੁਕਾਏ ਹੋਏ ਆ, ਬੇਸਣ ਲੈਤਾ ਆਪਣੇ ਅੱਧੀ ਕਟੋਰੀ। ਅੱਧੀ ਕਟੋਰੀ ਬੇਸਣ ਦੇ ਵਿੱਚ ਸਾਰਾ ਮਤਲਬ ਕਿ ਹਲਦੀ, ਨੂਣ, ਮਿਰਚ ਦੋ ਜੋ ਵੀ ਥੋੜ੍ਹਾ ਥੋੜ੍ਹਾ ਜਿਹਾ ਪਾਉਣਾ ਆਪਾਂ ਨੇ ਪਾ ਲਿਆ। ਆਪਣਾ ਘਰੇ ਮਸਾਲਾ ਪੀਸਿਆ ਹੋਇਆ ਉਹ ਪਾ ਲਿਆ ਅਤੇ ਆਪਣੇ ਮੇਥੀ ਸੁਕਾਈ ਹੋਈ ਆ ਉਹ ਪਾ ਲਈ ਹੈ ਨਾ। ਅਤੇ ਇਹ ਆਪਾਂ ਰਿੰਗ ਉਤਾਰ ਦਿੰਦੇ ਹਾਂ। ਉਸ ਤੋਂ ਬਾਅਦ ਆਪਾਂ ਇਹ ਬੇਸਣ ਜਿਹੜਾ ਲੈਤਾ ਗਾ, ਉਹਨੂੰ ਬੇਸਣ ਨੂੰ ਆਪਾਂ ਗੁੰਨ ਲੈਂਦੇ ਆਂਗੇ। ਇੱਕ ਕਟੋਰੀ ਬੇਸਣ ਦੀ ਆ ਮਤਲਬ ਆਪਣੇ ਕੋਲੇ ਇੱਕ ਕਟੋਰੀ ਬਹੁਤ ਹੁੰਦੀ ਆ ਅਤੇ ਅੱਧੀ ਕਟੋਰੀ ਵੀ ਬਹੁਤ ਹੁੰਦੀ ਆ ਵੈਸੇ ਤਾਂ, ਆਪਦੇ ਟੱਬਰ ਦਾ ਹਿਸਾਬ ਹਿਸਾਬ ਕਿਤਾਬ ਹੁੰਦਾ ਅਲੱਗ ਅਲੱਗ ਹੈ ਨਾ। ਉੱਧਰ ਮੈਂ ਟਮਾਟਰ ਦੀ ਗ੍ਰੇਵੀ ਉਹਦੇ 'ਚ ਪਾਤੀ ਅਤੇ ਉਸ ਤੋਂ ਬਾਅਦ ਆਪਾਂ ਮਸਾਲਾ ਸਿੱਟ ਦਿੰਦੇ ਹਾਂ। ਜਿਵੇਂ ਆਪਾਂ ਆਮ ਦਾਲ ਸਬਜ਼ੀ ਮੇਰੀਆਂ ਭੈਣਾਂ ਬਣਾਉਂਦੀਆਂ ਨੇ, ਪਤਾ ਹੀ ਹੁੰਦਾ ਹੈ ਨਾ, ਰੋਜ਼ ਰੋਜ਼ ਦਾ ਕੰਮ ਆ, ਤਿੰਨ ਤਿੰਨ ਟਾਈਮ ਵੀ ਸਬਜ਼ੀ ਬਣਦੀ ਆ, ਦੋ ਟਾਈਮ ਤਾਂ ਨਹੀਂ ਬਣਦੀ ਬਣਦੀ ਆ। ਅਤੇ ਆਹ ਪਾ ਲਿਆ ਜਿਵੇਂ ਇਹ ਸਬਜ਼ੀ ਵਾਲਾ ਮਸਾਲਾ, ਉਹ ਆਪਣੇ ਸਾਈਡ 'ਤੇ ਰੱਖਤਾ, ਉਹ ਤਾਂ ਹੁਣ ਬਣ ਜੂਗਾ, ਮਤਲਬ ਉੱਧਰ ਭੁੱਜ ਰਿਹਾ। ਪਾਣੀ ਵਗੈਰਾ ਆਪਾਂ ਉਹਦੇ 'ਚ ਪਾਤਾ, ਜਿੰਨਾ ਕੁ ਵੀ ਆਪਾਂ ਨੂੰ ਤਰੀ ਵਾਲੀ ਚਾਹੀਦੀ ਆ ਉਹਦੇ ਮੁਤਾਬਕ ਆਪਾਂ ਨੇ ਪਾਣੀ ਪਾ ਲਿਆ। ਇਹ ਜਿਹੜਾ ਬੇਸਣ 'ਚ ਸਾਰਾ ਸਮਾਨ ਆਪਾਂ ਮਾੜਾ ਮਾੜਾ ਕਰਕੇ ਗੁੰਨਿਆ ਸੀਗਾ, ਉਹਦੇ ਆਪਾਂ ਨਾ ਐਂ ਕਰਕੇ ਗੋਲ ਗੋਲ ਰੂਲਰ ਜਿਹੇ ਬਣਾ ਲੈਂਦੇ ਆਂਗੇ। ਇਸ ਤਰ੍ਹਾਂ ਕਰਕੇ ਪਕੌੜਿਆਂ ਵਾਂਗੂ ਪਕੌੜਿਆਂ ਵਾਂਗੂ ਚੰਗੀ ਤਰ੍ਹਾਂ ਇਸ ਤਰ੍ਹਾਂ ਕਰਕੇ ਬਣਾ ਲਓ। ਇਸ ਤਰ੍ਹਾਂ ਨਹੀਂ ਬਣਦੇ ਤਾਂ ਆਪਾਂ ਜਿਹੜਾ ਚੱਕਲਾ ਹੁੰਦਾ ਹੈ ਨਾ, ਰੋਟੀਆਂ ਬਣਾਉਣ ਵਾਲਾ ਚੱਕਲਾ ਹੁੰਦਾ, ਉਹਦੇ ਉੱਪਰ ਵੀ ਇਸ ਤਰ੍ਹਾਂ ਬਣਾ ਲੈਣੇ ਨੇ ਆਪਾਂ ਨੇ, ਇਸ ਤਰ੍ਹਾਂ ਕਰਕੇ।
ਜਿਵੇਂ ਪਕੌੜੇ ਦੀ ਸ਼ੇਪ ਦਿੰਨੇ ਆ ਆਪਾਂ, ਉਵੇਂ ਇਹਨੂੰ ਸ਼ੇਪ ਦੇ ਦੇਵਾਂਗੇ ਆਪਾਂ। ਉਸ ਤੋਂ ਬਾਅਦ ਦੱਸਾਂਗੇ ਕੀ ਕਰਨਾ। ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਇਹ ਰੱਖਣਾ, ਨਾ ਤਾਂ ਬਾਹਲਾ ਇਹ ਆਪਾਂ ਆਟਾ ਕੈੜਾ ਰੱਖਣਾ ਗਾ, ਨਾ ਇਹ ਬਾਹਲਾ ਪੋਲਾ ਜਿਹਾ ਰੱਖਣਾ, ਨਹੀਂ ਇਹ ਊਈਂ ਹੱਥਾਂ ਨਾਲ ਚੁੰਬੜੀ ਜਾਂਦਾ ਹੁੰਦਾ। ਅਤੇ ਆਪਾਂ ਨੇ ਐਂ ਜਿਵੇਂ ਆਪਾਂ ਉਹ ਲੈ ਲੈਣੇ ਪੜੇਥਣ ਲੈ ਲੈਣੇ ਆ, ਉਹ ਵੀ ਨਹੀਂ ਨਾਲ ਲਾਉਣਾ ਹੈਗਾ ਹੈ ਨਾ, ਫਿਰ ਜ਼ਿਆਦਾ ਖੁਸ਼ਕ ਜਿਹੇ ਪਕੌੜੇ ਬਣ ਜਾਣਗੇ। ਅਤੇ ਆਹ ਦੇਖ, ਇਹਦੇ ਉੱਪਰ ਵੀ ਮੈਂ ਚੱਕਲੇ ਉੱਪਰ ਵੀ ਤੁਹਾਨੂੰ ਕਰਕੇ ਦਿਖਾਉਣੇ। ਇਸ ਤਰ੍ਹਾਂ ਕਰਕੇ ਚੱਕਲੇ ਉੱਪਰ ਆਪਾਂ ਨੇ ਐਂ ਕਰ ਲੈਣਾ। ਉਸ ਤੋਂ ਬਾਅਦ ਮੇਰਾ ਮਸਾਲਾ ਭੁੱਜ ਚੁੱਕਿਆ ਸੀਗਾ, ਇਹਦੇ 'ਚ ਆਪਾਂ ਪਾ ਦਿੰਦੇ ਹਾਂ ਪਾਣੀ। ਪਾਣੀ ਪਾਉਣ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਇਹਨੂੰ ਕਰ ਲਾਂਗੇ ਗਰਮ। ਜਦੋਂ ਇਹ ਰਿੱਝਣ ਲੱਗ ਗਿਆ, ਉਸ ਤੋਂ ਬਾਅਦ ਆਪਾਂ ਇਹ 'ਚ ਆਲੂ ਆਲੂ ਪਾ ਦਾਂਗੇ, ਜਿਹੜਾ ਆਪਾਂ ਆਲੂ ਕੱਟੇ ਨੇ। ਲਓ ਜੀ, ਇਹਦੇ 'ਚ ਮੈਂ ਪਾ ਦੇਣੇ ਇੱਕ ਪਿਆਜ਼, ਮੈਂ ਵੈਸੇ ਊਂ ਚੀਰ ਕੇ ਪਾਇਆ, ਦੂਸਰਾ ਆਪਾਂ ਉਹਦੀ ਗਰੇਵੀ ਬਣਾ ਕੇ ਪਾਤੀ ਅਤੇ ਆਲੂ ਪਾਤਾ। ਇਹ ਆਪਾਂ ਹੁਣ ਇਹਨੂੰ ਦਸ ਪੰਦਰਾਂ ਮਿੰਟ ਭੁੱਜਣ ਦਿੰਦੇ ਹਾਂ, ਜਿਵੇਂ ਆਪਾਂ ਆਮ ਦਾਲਾਂ ਬਣਾਉਣੇ ਹੁੰਦੇ ਹਾਂ, ਇਹਨੂੰ ਉਸ ਤਰ੍ਹਾਂ ਬਣਨ ਦਿੰਦੇ ਹਾਂ। ਹੁਣ ਆਪਾਂ ਆ ਜਾਂਦੇ ਹਾਂ ਫੇਰ ਇੱਧਰ ਪਕੌੜਿਆਂ ਕਣੀ। ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਪਕੌੜਿਆਂ ਦੀ ਸ਼ੇਪ ਦੇ ਰਹੇ ਹਾਂ। ਉਧਰ ਮੈਂਨੇ ਨਾ ਫਰਾਈ ਪੈਨ 'ਚ ਪਾਣੀ ਧਰਤਾ, ਉਹ ਦੇਖੋ ਪਾਣੀ ਪਿਆ ਸਾਈਡ 'ਤੇ ਧਰਿਆ ਹੋਇਆ, ਅਤੇ ਉਹ ਪਾਣੀ ਨੂੰ ਪੂਰਾ ਆਪਾਂ ਗਰਮ ਹੋਣ ਦਿੰਦੇ ਹਾਂ। ਜਦੋਂ ਪਾਣੀ ਰਿੱਝਣ ਜੇ ਲੱਗ ਗਿਆ, ਬੁਲਬੁਲੇ ਜਿਹੇ ਉੱਠਣ ਲੱਗ ਗਏ, ਉਸ ਤੋਂ ਬਾਅਦ ਆਪਾਂ ਜਿਹੜੇ ਇਹ ਪਕੌੜੇ ਬਣਾਏ ਨੇ ਆਪਾਂ ਨੇ, ਉਹ ਵੈਸੇ ਤਾਂ ਉਹਨਾਂ ਨੂੰ ਗੱਟਿਆਂ ਦੀ ਸਬਜ਼ੀ ਵੀ ਕਹਿ ਦਿੰਦੇ ਹੁੰਦੇ ਆ, ਪਰ ਆਪਾਂ ਤਾਂ ਇਹ ਜੱਟ ਸੌਦਾ ਰੱਖਾਂਗੇ, ਆਪਾਂ ਤਾਂ ਇਹਨੂੰ ਪਾਣੀ ਵਾਲੇ ਪਕੌੜੇ ਕਹਿੰਦੇ ਆ। ਦੇਖੋ ਪਾਣੀ 'ਚ ਕਿਵੇਂ ਫਰਾਈ ਹੋਣਗੇ। ਹੁਣ ਆਪਾਂ ਪੂਰਾ ਗਰਮ ਗਰਮ ਪਾਣੀ ਕਾ ਪਾ ਕੇ ਰਿੱਝਦਾ ਰਿੱਝਦਾ ਉਹਦੇ 'ਚ ਪਕੌੜੇ ਸੁੱਟ ਦਾਂਗੇ ਇਸ ਤਰ੍ਹਾਂ ਕਰਕੇ, ਜਿਹੜੇ ਆਪਾਂ ਨੇ ਗੋਲ ਗੋਲ ਬਣਾਏ ਨੇਗੇ। ਵੈਸੇ ਤਾਂ ਮੇਰੀਆਂ ਭੈਣਾਂ ਤੇਲ 'ਚ ਤਿਆਰ ਕਰਦੇ ਨੇ, ਇੰਨਾ ਤੇਲ ਤੂਲ ਜਾਂ ਗਰਮੀ 'ਚ ਖਾਣਾ ਵਧੀਆ ਨਹੀਂ ਲੱਗਦਾ ਹੈਗਾ, ਸਿਹਤ ਵੀ ਖਰਾਬ ਹੁੰਦੀ ਹੈ ਹੈ ਨਾ। ਅਤੇ ਜਿਹਨੇ ਮਤਲਬ ਘਿਓ ਕੰਦੂ ਪਾਉਣਾ ਆਪਦਾ ਅਲੱਗ ਪਾ ਲੈਂਦਾ। ਉੱਧਰ ਆਪਾਂ ਘਰ ਦੇ ਤੇਲ ਦਾ ਤੜਕਾ ਲਾਇਆ, ਤੇਲ ਆਪਣੇ ਘਰ ਦੀ ਆ ਸਰ੍ਹੋਂ ਦਾ। ਇਸ ਵਾਰ ਆਪਣੇ ਵਧੀਆ ਸਰ੍ਹੋਂ ਹੋ ਗਈ ਸੀ, ਆਪਣਾ ਘਾਣੀ ਦਾ ਚਲੋ ਸਰ ਜੂਗਾ, ਸਾਲ ਛੇ ਮਹੀਨੇ ਲੰਘ ਜਾਣਗੇ। ਅਤੇ ਇਸ ਤਰ੍ਹਾਂ ਕਰਕੇ ਆਪਾਂ ਸਾਰੇ ਪਕੌੜੇ ਇਹਦੇ 'ਚ ਜਿਹੜੇ ਬਣਾਏ ਨੇ ਪਾ ਦਾਂਗੇ। ਕੱਲਾ ਕੱਲਾ ਕਰਕੇ ਦੇਖੋ, ਤੁਸੀਂ ਆਪ ਦੇਖੋ, ਬਿਲਕੁਲ ਵੀ ਉਹ ਨਹੀਂ ਹੁੰਦਾ, ਖਿੰਡਦੇ ਨਹੀਂ ਹੈਗੇ, ਬਿਲਕੁਲ ਪੂਰੇ ਵਧੀਆ ਫਰਾਈ ਹੁੰਦੇ ਨੇ। ਮਤਲਬ ਇੰਨੇ ਮੈਂ ਇਹ ਪਾ ਕੇ ਪੰਜ ਕੁ ਮਿੰਟ ਆਪਾਂ ਪੰਜ ਦਸ ਮਿੰਟ ਇਹਨੂੰ ਪਾਉਣ ਦਿੰਦੇ ਹਾਂ। ਇੰਨੇ ਮੈਂ ਉੱਧਰ ਕੰਮ ਕਾਰ ਕਰ ਲੈਂਦੇ ਹਾਂ, ਮਾੜਾ ਮੋਟਾ ਜਿਹੜਾ ਮਤਲਬ ਕਿ ਖੰਡਿਆਰ ਜਿਹਾ ਖਿੰਡਿਆ ਉਹ ਚੱਕ ਦਿੰਦੇ ਹਾਂ। ਨਾਲ ਹੁੰਦੇ ਆਪਾਂ ਕਿਚਨ ਦਾ ਸਾਰਾ ਖੰਡਿਆਰ ਜਿਹਾ ਚੱਕੀ ਜਾਂਦੇ ਹੁੰਦੇ ਹਾਂ, ਫਿਰ ਨਾ ਜ਼ਿਆਦਾ ਉਹ ਨਹੀਂ ਹੁੰਦਾ ਹੈਗਾ, ਔਖਾ ਜਿਹਾ ਨਹੀਂ ਲੱਗਦਾ, ਨਹੀਂ ਨਾ ਰਸੋਈ 'ਚ ਗਾਹ ਜਿਹਾ ਪਿਆ ਵਧੀਆ ਨਹੀਂ ਲੱਗਦਾ। ਇਹ ਸ਼ਾਮ ਦਾ ਟਾਈਮ ਸੀਗਾ, ਸਾਢੇ ਕੁ ਛੇ ਵੱਜੇ ਹੋਏ ਨੇ ਅਤੇ ਹੁਣ ਮੈਂ ਮਤਲਬ ਕਿ ਆਟਾ ਊਟਾ ਗੁੰਨ ਕੇ ਰੱਖ ਲੈਣੀ ਆ। ਉਸ ਤੋਂ ਬਾਅਦ ਜਿਹੜੇ ਪਕੌੜੇ ਬਣ ਰਹੇ ਨੇ ਉਹਨਾਂ ਨੂੰ ਆਪਾਂ ਕੱਢ ਕੇ ਉਹਨਾਂ ਦੀ ਕਟਿੰਗ ਕਰ ਲਵਾਂਗੇ। ਲਓ ਜੀ, ਹੁਣ ਪਕੌੜੇ ਨੇ ਦੇਖ ਲੈ, ਐਂ ਚੰਗੀ ਤਰ੍ਹਾਂ ਪੂਰੇ ਗਰਮ ਗਰਮ ਹੋਏ ਪਏ ਨੇ, ਝੱਗ ਜੀ ਉੱਪਰ ਝੱਗ ਜੀ ਬਣਨ ਲੱਗ ਗਈ। ਦੇਖੋ, ਇਹ ਬਾਹਲੇ ਪੋਲੇ ਪੋਲੇ ਨਹੀਂ ਰੱਖਣੇ, ਮਤਲਬ ਕਿ ਠੀਕ ਰੱਖਣੇ ਨੇ, ਸੌਫਟ ਸੌਫਟ ਜੀ। ਲਓ ਜੀ, ਹੁਣ ਇਹ ਪੂਰੇ ਵਧੀਆ ਰਿੱਝ ਚੁੱਕੇ ਨੇਗੇ, ਇੱਕ ਉਬਾਲੀ ਜੀ ਦਵਾਈ ਆ। ਹੁਣ ਆਪਾਂ ਇਹਨੂੰ ਫਰਾਈ ਪੈਨ ਨੂੰ ਨੀਚੇ ਉਤਾਰ ਲਵਾਂਗੇ। ਇੰਨੇ ਮੈਂ ਆਟਾ ਬਾਅਦ ਚ ਗੁੰਨਦੀ ਹਾਂ, ਕੱਢ ਕੇ ਰੱਖ ਲਿਆ। ਇਹ ਨਾ ਫਰਾਈ ਹੋਣ ਲੱਗ ਗਏ ਸੀਗੇ, ਮਤਲਬ ਫਿਰ ਮੈਨੂੰ ਐ ਸੀ ਭੁਰਨ ਜਿਹੇ ਲੱਗ ਜਾਣ, ਪੂਰੇ ਵਧੀਆ ਕੈੜੇ ਕੈੜੇ ਬਣਦੇ ਨੇਗੇ, ਬਿਲਕੁਲ ਨਹੀਂ ਆਉਂਦੇ। ਇਸ ਤਰ੍ਹਾਂ ਕਰਕੇ ਕੱਢ ਲੈਣ। ਦੇਖੋ, ਤੁਸੀਂ ਹੁਣ ਆਪ ਦੇਖ ਸਕਦੇ ਹੋ, ਪਾਣੀ ਪਾਇਆ ਵਿੱਚ ਆਪਾਂ ਬਿਲਕੁਲ ਨਹੀਂ ਪਾਇਆ, ਦੇਖੋ ਕਿੰਨੇ ਵਧੀਆ ਨਿਕਲੇ ਨੇ। ਵੇਲੇ ਕੁ ਵੇਲੇ ਦਾਲ ਸਬਜ਼ੀ ਨਹੀਂ ਹੁੰਦੀ, ਆਪਣਾ ਬਹੁਤ ਵਧੀਆ ਡੰਗ ਸਰ ਸਕਦਾ। ਅਤੇ ਤੁਹਾਨੂੰ ਆਪ ਹੀ ਪਤਾ ਬੇਸਣ ਵੀ ਇੰਨਾ ਮਹਿੰਗਾ ਹੈ ਨਾ, ਉਸ ਤੋਂ ਬਾਅਦ ਪਕੌੜੇ ਬਣੇ ਬਣਾਏ ਲੈਣੇ ਆ, ਉਸ ਤੋਂ ਵੀ ਜ਼ਿਆਦਾ ਮਹਿੰਗੇ ਮਿਲਦੇ ਆ।
ਅਤੇ ਘਰੇ ਬਸ ਆਪਾਂ ਮੁੱਠੀ ਬੇਸਣ ਦੀ ਨਾਲ ਜਿਵੇਂ ਮਰਜ਼ੀ ਤਿਆਰ ਕਰ ਲਾਂਗੇ ਇਹਨਾਂ ਨੂੰ, ਹੈ ਨਾ। ਇਸ ਤਰ੍ਹਾਂ ਕਰਕੇ ਮੈਂ ਇਕੱਲਾ ਇਕੱਲਾ ਕਰਕੇ ਇਹਨਾਂ ਨੂੰ ਪਕੌੜਿਆਂ ਨੂੰ ਆਪਾਂ ਕੱਢ ਲੈਂਦੇ ਆਂਗੇ। ਲਓ ਜੀ, ਇਹ ਪਕੌੜੇ ਸਾਰੇ ਨਿਕਲ ਚੁੱਕੇ ਆ। ਦੇਖੋ, ਇੱਕ ਵੀ ਨਾ ਤਾਂ ਕੋਈ ਫਿੱਸਿਆ, ਨਾ ਆਪਣਾ ਬੇਸਣ ਵਿੱਚ। ਜਿਹੜਾ ਉਹ ਪਾਣੀ ਆ, ਉਹ ਆਪਾਂ ਦਾਲ 'ਚ ਵੀ ਪਾ ਲਵਾਂਗੇ, ਆਟਾ ਗੁੰਨ ਲਵਾਂਗੇ। ਵੈਸੇ ਮੈਂ ਦਾਲ 'ਚ ਜਿਹੜਾ ਪਾਣੀ ਪਾਉਣਾ ਸੀ ਪਾ ਲਿਆ, ਇੱਕ ਗਲਾਸ ਇਹਦੇ 'ਚ ਪਾ ਕੇ ਬਾਕੀ ਪਾਣੀ ਨਾਲ ਆਪਾਂ ਆਟਾ ਗੁੰਨ ਲਵਾਂਗੇ। ਪਾਣੀ ਨੂੰ ਬਿਲਕੁਲ ਡੋਲ੍ਹਦੇ ਨਹੀਂ ਹੈਗੇ, ਇਹ ਪਾਣੀ ਵੀ ਕੰਮ ਆ ਜਾਂਦਾ ਹੁੰਦਾ। ਪਾਣੀ ਨੂੰ ਬਿਲਕੁਲ ਡੋਲ੍ਹਣਾ ਨਹੀਂ ਚਾਹੀਦਾ, ਕਿਉਂਕਿ ਇਹ 'ਚ ਬੇਸਣ ਹੀ ਹੁੰਦਾ, ਹੈ ਨਾ, ਕੋਈ ਜਾਂ ਬਸ ਆਪਾਂ ਨੇ ਨੂਣ ਮਿਰਚ ਪਾਇਆ ਹੁੰਦਾ, ਉਹਦੇ ਨਾਲ ਆਪਾਂ ਆਟਾ ਗੁੰਨ ਕੇ ਆਟਾ ਵਧੀਆ ਬਣ ਜੂ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਜਿਵੇਂ ਆਪਾਂ ਪਨੀਰ ਕੱਟਦੇ ਹੁੰਦੇ ਹਾਂ, ਉਸ ਤਰ੍ਹਾਂ ਕੱਟ ਲਵਾਂਗੇ। ਜਿੰਨਾ ਕੁ ਤੁਸੀਂ ਮਤਲਬ ਕਿ ਜਿੰਨਾ ਕੁ ਆਪਣਾ ਇੱਕ ਬੁਰਕੀ 'ਤੇ ਚੜ੍ਹ ਸਕਦਾ, ਹੈ ਨਾ, ਉਹਦੇ ਹਿਸਾਬ ਨਾਲ ਕੱਟ ਲਵਾਂਗੇ ਆਪਾਂ। ਇਸ ਤਰ੍ਹਾਂ ਕਰ ਕਰਾ ਦੇਖੋ, ਪਨੀਰ ਵਾਂਗੂ ਸਬਜ਼ੀ ਵੀ ਇੰਨੀ ਵਧੀਆ ਬਣਦੀ ਹੈ ਨਾ, ਪਨੀਰ ਵਾਂਗੂ ਬਣਦੀ ਆ। ਅਤੇ ਬਾਅਦ 'ਚ ਸਰਦਾਰ ਜੀ ਨੇ ਵੀ ਸਰਾਹੀ ਆ, ਪਾਪਾ ਜੀ ਨੂੰ ਵੀ, ਸਾਰਿਆਂ ਜਣਿਆਂ ਨੂੰ ਬਹੁਤ ਵਧੀਆ ਲੱਗੀ। ਸਾਰੇ ਜਾਣੇ ਕਹਿੰਦੇ ਬਹੁਤ ਟੇਸਟੀ ਬਣੀ ਆ, ਮਤਲਬ ਕਿ ਮੁੱਲ ਦੇ ਪਕੌੜਿਆਂ ਨਾਲੋਂ ਵੀ ਜ਼ਿਆਦਾ ਵਧੀਆ ਬਣੀ ਹੋਈ ਸੀ। ਉਹ ਪਕੌੜੇ ਇੰਨੇ ਨਹੀਂ ਬਣਦੇ ਹੈਗੇ ਆ, ਪਤਾ ਬੇਸਣ ਹੈ ਨਾ, ਉਹਦੇ 'ਚ ਐਂ ਨਹੀਂ ਪਤਾ ਆਪਾਂ ਨੂੰ ਕੀ ਕੁਛ ਰਲਿਆ ਹੁੰਦਾ, ਕੀ ਕੁਛ ਪਾਉਂਦੇ ਨੇ, ਹੈ ਨਾ। ਇਹ ਆਪਣੇ ਹੱਥ ਨਾਲ ਬਣਾਈ ਹੋਈ ਚੀਜ਼ ਆ, ਵੇਲੇ ਕੁ ਵੇਲੇ ਕੁਛ ਨਹੀਂ ਹੁੰਦਾ, ਜਿਵੇਂ ਮਰਜ਼ੀ ਬਣਾ ਲਓ। ਸਾਰੇ ਦਸ ਪੰਦਰਾਂ ਮਿੰਟਾਂ 'ਚ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਆ। ਥੋੜ੍ਹਾ ਜਿਹਾ ਹੱਥ ਤਾਂ ਹਿਲਾਉਣਾ ਪੈਂਦਾ ਨਾ, ਖੇਚਲਾ ਤਾਂ ਕਰਨੀ ਪੈਂਦੀ ਆ, ਪਰ ਚੀਜ਼ ਬਹੁਤ ਵਧੀਆ ਬਣ ਜਾਂਦੀ। ਇਸ ਤਰ੍ਹਾਂ ਕਰਕੇ ਲਓ ਜੀ, ਪੰਦਰਾਂ ਵੀਹ ਮਿੰਟ ਹੋ ਗਏ ਸੀਗੇ ਮੇਰੇ, ਪੰਦਰਾਂ ਮਿੰਟ ਹੋ ਗਏ ਸੀ ਆਲੂ ਰਿੱਝ ਰਿਹਾਂ ਨੂੰ। ਹੁਣ ਆਪਾਂ ਦਸ ਕੁ ਮਿੰਟ, ਮਤਲਬ ਕਿ ਦਸ ਕੁ ਮਿੰਟ ਹੋਰ ਰਿਝਾ ਲੈਣ, ਦਸਾਂ ਮਿੰਟਾਂ 'ਚ ਸਬਜ਼ੀ ਤਿਆਰ ਹੋ ਜੂਗੀ ਇਹ। ਜੇ ਤਾਜ਼ੇ ਆਲੂ ਹੁੰਦੇ ਨੇ, ਕਈ ਵਾਰ ਘਰ ਦੇ ਆਲੂ ਹੁੰਦੇ ਨੇ, ਛੇਤੀ ਰਿੱਝ ਜਾਂਦੇ ਹੁੰਦੇ ਨੇ, ਹੈ ਨਾ, ਆਪਾਂ ਬਾਜ਼ਾਰੋਂ। ਦੇਖੋ ਜੀ, ਹੁਣ ਸਬਜ਼ੀ ਬਣ ਕੇ ਬਿਲਕੁਲ ਤਿਆਰ ਆ। ਦੇਖੋ, ਸਬਜ਼ੀ ਇੰਨੀ ਵਧੀਆ ਬਣੀ ਆ ਨਾ, ਦੇਖਣ 'ਚ ਇੰਨੀ ਟੇਸਟੀ ਲੱਗਦੀ ਆ। ਤੁਸੀਂ ਮਸਾਲੇ ਜਿੰਨੇ ਵੀ ਕਰਨੇ ਆ, ਆਪਦੇ ਹਿਸਾਬ ਨਾਲ ਐਡ ਕਰ ਸਕਦੇ ਹੋ। ਮੈਂ ਹੋਰ ਕੁਛ ਨਹੀਂ ਪਾਇਆ, ਬਸ ਘਰ ਦਾ ਤੇਲ ਪਾਇਆ ਸੀ ਜਿਹੜਾ ਆਪਾਂ ਤੜਕਾ ਲਾਇਆ ਅਤੇ ਪਾਣੀ 'ਚ ਫਰਾਈ ਕੀਤੀ ਹੋਏ ਪਕੌੜੇ। ਤੁਹਾਨੂੰ ਇਹ ਸਬਜ਼ੀ ਕਿੱਦਾਂ ਦੀ ਲੱਗੀ ਹੈ ਨਾ, ਵੀਡੀਓ ਕਿਵੇਂ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਪਲੀਜ਼ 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 ਲਾਈਕ ਕਰਨਾ ਨਾ ਭੁੱਲਿਆ ਕਰੋ। ਹੁਣ ਆਪਾਂ ਚੱਲਦੇ ਹਾਂ। Thanks for watching.